ਅੱਗੇ ਲਿਆਓ, ਅੱਗੇ ਲਿਆਓ। ਇੱਧਰ, ਇੱਧਰ।
ਸਾਈਡ ਹੋ ਜਾਣ। ਦੋ ਫੜਾ।
ਇੱਥੇ ਲਾਓ।
ਕਿਹਨੇ ਕਿਉਂ ਨਹੀਂ ਆਉਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਜੀ। ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ। ਆ ਜਾਓ।
ਤੇਲ ਚੋਵਾਂਗੇ, ਤੇਲ ਕਿਉਂ ਨਹੀਂ ਚੋਵਾਂਗੇ, ਲਾ ਦੱਸ।
ਆ ਜਾਓ, ਪਿੱਛੇ ਆ ਜਾਓ।
ਹੈਪੀ ਲੋਹੜੀ। ਹੈਪੀ ਲੋਹੜੀ ਭੈਣ, ਰਹਿਣ ਦਿੰਦੇ ਤੁਸੀਂ, ਲੈ ਦੱਸ। ਤੁਸੀਂ ਕਰ ਲਓ, ਇੰਨੇ ਚਿਰ ਚੱਲੇ ਹੀ ਆ। ਹੁਣ ਅੰਦਰ ਬੈਠੋਗੇ ਕਿ ਬਾਹਰ ਬੈਠਣਾ, ਪਹਿਲਾਂ ਮੈਨੂੰ ਇਹ ਦੱਸ ਦਿਓ। ਅੱਛਾ, ਉਧਰ ਲਿਫਾਫੇ ਵਿੱਚ ਨਹੀਂ ਆਏ?
ਕੋਈ ਨਹੀਂ, ਕੋਈ ਨਹੀਂ, ਖੇਡਣ ਦੋ, ਬੱਚਾ ਖੇਡਦਾ ਹੁੰਦਾ।
ਉਹ ਟਿੱਡੀ ਜੀ ਬਾਰ-ਬਾਰ ਦੇਖ ਕੇ ਅੰਦਰ ਵੜ ਜਾਂਦੀ ਹੈ, ਲਿਆਓ ਬਾਹਰ। ਹੁਣ ਦੋ ਵਾਰ ਬੁਲਾਇਆ ਤੇ ਫੇਰ ਅੰਦਰ ਵੜ ਗਈ।
ਕੋਈ ਨਹੀਂ, ਕੋਈ ਨਹੀਂ।
ਗਗਨ, ਇੱਕ ਦੂਜੇ ਕੱਪ ਚ ਚਾਹ ਲਿਆ।
ਅਸੀਂ ਕਪਲ ਵਾਲੀਆਂ ਬਣਾਉਂਦੇ ਆ।
ਸਹੀ ਗੱਲ, ਸਹੀ ਉਹੀ ਆ ਜਾਂਦੀ ਆ,
ਉਹੀ ਆਈ ਜਾਂਦੀ। ਪੰਜਾਬੀ ਕਪਲ ਫਨੀ, ਬਸ ਉਹੀ ਆਈ ਜਾਂਦੀਆਂ ਨੇ ਮੂਹਰੇ।
ਇਹ ਤਾਂ ਗੱਲ ਹੈ।
ਮੁੜ ਕੇ ਤੁਸੀਂ ਕਹੋਗੇ ਦੋ ਰੋਟੀਆਂ ਵੱਧ ਖਾ ਲਈਆਂ। ਮੁੜ ਕੇ ਫਿਰ ਰਾਤ ਨੂੰ ਮੇਰੇ ਤੋਂ ਭਾਂਡੇ ਮੰਜਵਾਓਗੇ, ਕੋਈ ਫਾਇਦਾ ਉਹਦਾ?
ਸਹੀ ਗੱਲ। ਹਾਂ, ਸਹੀ ਗੱਲ ਹੈ।
ਮਤਲਬ ਕਿ ਤੁਹਾਡੀ ਤਿਆਰੀ ਪੂਰੀ ਹੈ।
ਹਾਂ, ਮੈਂ ਤੁਹਾਨੂੰ ਭੇਜ ਕੇ ਫਿਰ ਮੈਂ ਕਰਦਾ ਇਹਦਾ ਹੱਲ। ਕੱਪੜੇ ਧੋਣ ਵਾਲੀ ਧੋ ਦਾਂਗੇ, ਸਹੀ ਗੱਲ, ਇਹ ਵੀ ਗੱਲ ਸਹੀ ਹੈ।
ਹਾਏ ਰੱਬਾ।
ਇਹ ਵੀ ਗੱਲ ਸਹੀ ਹੈ।
ਚੱਲੀਏ ਫਿਰ ਆਪਾਂ ਵੀ।
ਹੋਰ ਚਲੋ, ਚਲੋ। ਆਹ ਤੇ
ਚਾਹ ਇੱਕ ਵਾਰ ਪੀਓਗੇ?
ਨਹੀਂ, ਨਹੀਂ, ਚਾਹ ਨਹੀਂ।
ਚਾਹ ਨਹੀਂ ਪੀਣੀ ਹੁਣ।
ਦੇਖ ਲਓ।
ਹੈੱਡਫੋਨ।
ਇਹ ਤੇ ਚਾਹ ਨਹੀਂ ਪੀਣੀ ਦੇਣਾ ਸਾਨੂੰ।
ਆਹੋ, ਲੈ ਲਓ।
ਇਹ ਦੇਣੇ
ਇਹ ਨਹੀਂ ਦੇਣੇ।
ਸਹੀ ਗੱਲ, ਸਹੀ ਗੱਲ।
ਇਹ ਤਾਂ ਨਾਲ ਲੈ।
ਸਹੀ ਗੱਲ, ਸਹੀ ਗੱਲ।
ਹੁਣ ਬਸ ਤੁਸੀਂ ਆਇਓ, ਫਿਰ ਉਹਦਾ ਵੀਡੀਓ ਲੱਭ ਕੇ ਪਹਿਲਾਂ।
ਹਾਂ, ਨਹੀਂ, ਨਹੀਂ, ਕੋਈ ਗੱਲ ਨਹੀਂ।
ਫੋਨ ਲੈ ਲਿਆ। ਕੋਈ ਨਾ ਪੁੱਤ, ਦੀਦੀ ਵੀਡੀਓ ਬਣਾ ਰਹੀ ਹੈ, ਦੀਦੀ ਕੰਮ ਕਰਦੀ ਹੈ ਫੋਨ ਲੈ ਕੇ।
ਚੱਲੀਏ।
ਆਹੋ।
ਦੀਦੀ ਤੁਹਾਡੇ ਵਾਂਗੂ ਥੋੜੇ ਕੰਮ ਤੇ।
ਲੱਗੀ ਤਾਂ ਦੇਖੋ।
ਦੇ ਨਿਆਣਿਆਂ ਨੇ ਪਹਿਲੇ।
ਚੀਜ਼ੀ ਖਾਇਓ। ਨਹੀਂ, ਨਹੀਂ, ਨਹੀਂ।
ਨਾ, ਨਹੀਂ ਭੈਣੇ, ਕੀ ਕਰਦੇ, ਕੀ ਕਰਦੇ ਆ ਦੱਸ।
ਬਸ ਹੁਣ ਤੁਸੀਂ ਆਇਓ ਜਦੋਂ ਹੁਣ। ਚੀਜ਼ੀ ਖਾਣੀ, ਠੀਕ ਹੈ? ਹਾਂ, ਖੁਸ਼ ਹੋ ਗਈ।
ਲਿਆਓ, ਲਿਆਓ।
ਚਾਹ ਤਾਂ ਦੇ ਸੋਹਣੇ ਦਾ।
ਬਹੁਤ ਜਠਾਣੀ
ਉਹ ਜਠਾਣੀ ਆ, ਜਠਾਣੀ ਆ ਸਕੀ।
ਉਹਨਾਂ ਨਾਲੋਂ ਵੱਧ ਕੇ ਕਰਦੇ ਆ, ਬਥੇਰਾ ਕੀਤਾ।
ਸਹੀ ਗੱਲ ਆ। ਗੁਰਸਾਹਿਬ ਅੰਦਰ ਰਹਿ।
ਇੱਥੇ ਹੀ, ਇੱਥੇ ਹੀ। ਇਹ ਉੱਤੇ
ਹੈਂ? ਆ ਕੀ? ਲੈ, ਇਹ ਜ਼ਰੂਰੀ ਸੀ? ਬਸ ਇੰਨਾ ਕੁਛ ਖਾ ਪੀ ਲਿਆ, ਬਹੁਤ ਆ।
ਕੁਛ ਨਹੀਂ ਖਾਣਾ, ਥੋੜਾ ਬਹੁਤਾ ਬਸ ਭੈਣੇ, ਜੋ ਗਰੀਬੀ ਦਾ ਮੇਰਾ ਬਸ।
ਖਾ ਤਾਂ ਲਿਆ ਇੰਨਾ ਕੁਛ। ਲੈ ਦੱਸ, ਇਹ ਜ਼ਰੂਰੀ ਥੋੜੀ ਆ।
ਭੈਣੇ, ਗਰੀਬਾਂ ਦੇ ਘਰੇ ਜੋ ਤਿਲ ਫੁੱਲ ਹੈਗਾ ਭੈਣਾਂ ਵਾਸਤੇ, ਭੈਣਾਂ ਵਾਸਤੇ ਬਸ।
ਬੋਲਣਗੇ ਮੈਨੂੰ। ਹੈਂ? ਬੋਲਣਗੇ ਮੈਨੂੰ ਕਹਿਣਾ ਤੂੰ ਕੀ ਲੈ ਕੇ ਆਈ ਆ।
ਨਹੀਂ, ਕੁਛ ਨਹੀਂ ਬੋਲਣਾ। ਲੈ, ਕਿਉਂ ਬੋਲੂਗਾ? ਬੋਲ ਕੇ ਤਾਂ ਹੁਣ ਤਾਂ ਬੋਲਦੇ ਆ ਯਾਰ ਕਿ ਫਿਰ ਮੈਂ ਦੱਸੂਗੀ। ਫਿਰ ਨਹੀਂ ਆਈ ਆਉਣਾ, ਫਿਰ ਅਸੀਂ ਕੈਂਸਲ ਕਰ ਦੇਣਾ, ਫਿਰ ਨਹੀਂ ਆਈ ਆਉਂਦੇ।
ਮੂੰਹ ਚੱਕਰ।
ਇਹਨਾਂ ਦਾ ਲਾਈਵ ਚ ਵੀ ਸਾਥ ਦੋ ਫਿਰ।
ਹਾਂ, ਆਇਆ ਕਰੋ ਲਾਈਵ ਚ, ਗੱਲਾਂ ਬਾਤਾਂ ਕਰਾਂਗੇ।
ਆ ਇਹਨਾਂ ਨੂੰ ਵੀ ਦੱਸਿਆ ਕਰੋ ਦੋ ਦੀ ਸੁੱਖ ਦੀ, ਇਹਨਾਂ ਦੇ ਵੀ ਸਬਸਕ੍ਰਾਈਬਰ ਆ ਕੇ ਦੋ ਚਾਰ ਸੁਣਿਆ ਕਰੋ। ਕੱਲ ਪਤਾ ਮੈਨੂੰ ਕੀ ਕਹਿੰਦੇ?
ਹੂੰ।
ਮੈਂ ਕਿਹਾ ਮੇਰੀ ਜਠਾਣੀ ਨੇ ਨਾ ਮੈਨੂੰ ਟੋਕਰੀ 'ਚ ਬੰਦ ਕਰਤਾ, ਤੁਸੀਂ ਪੰਜਾਬੀ 'ਚ ਕਮੈਂਟ ਨਹੀਂ ਕਰੋਗੇ ਨਾ, ਤੇ ਜੇ ਤੁਸੀਂ ਅੰਗਰੇਜ਼ੀ 'ਚ ਹੀ ਕਰੀ ਜਾਣਾ ਤਾਂ ਇਹਨੇ ਮੈਨੂੰ ਖੋਲਣਾ ਨਹੀਂ।
ਹਾਂ, ਤੁਹਾਡੇ ਏਦਾਂ ਵੀ ਨਾ ਕਈ ਅੰਗਰੇਜ਼ੀ ਲਿਖ ਦਿੰਦੇ ਆ ਜ਼ਿਆਦੇ ਫਿਰ ਉਹ।
ਮੈਂ ਕਿਹਾ ਮੈਨੂੰ ਉਹਨੇ ਖੋਲਣਾ ਨਹੀਂ। ਕਹਿੰਦਾ ਇਹ ਜੀ ਜਠਾਣੀ ਨੂੰ ਭੁੱਗੇ ਚ ਵੜ ਬੇਟਾ, ਮੈਂ ਚੁੱਲ੍ਹਾ 'ਚ ਪੈ ਜਾਵਾਂ ਆ ਭਾਈ ਟੋਕਰੀ ਤੁਹਾਡੀ ਕੀ। ਮੈਂ ਕਿਹਾ ਮੈਨੂੰ ਨਹੀਂ ਚਾਹੀਦਾ ਇਹ ਜਿਹੇ ਸਬਸਕ੍ਰਾਈਬਰ ਭਾਈ, ਮੈਂ ਆਪਣੀ ਜਠਾਣੀ ਨਹੀਂ ਪਾਉਣੀ ਹੈਗੀ ਉਹਦੇ 'ਚ। ਭੈਣੇ, ਕਿਤੇ ਸਾਡੀਆਂ ਹੱਥਾਂ ਤੋਂ ਵੱਖੀਆਂ ਟੁੱਟ ਗਈਆਂ ਕਿਤੇ। ਭਾਜੀ ਦੇ ਸਾਹਮਣੇ ਬਣਾ ਦਿੰਦੀ ਆ ਤੁਹਾਨੂੰ, ਭਾਜੀ ਕੋ ਡਰ ਲੱਗਦਾ, ਕੋਈ
ਹਾਂ,
ਚਲ ਆ ਜਾਓ।
ਚੱਕਰ ਵਾਲੀ ਗੱਲ ਨਹੀਂ। ਭਾਜੀ ਬੋਲੇ ਤਾਂ ਨਹੀਂ ਕਿਵੇਂ ਬੋਲਦੇ, ਫੇਰ ਆਪਣਾ ਆਉਣਾ ਕੈਂਸਲ ਹੋ ਜਾਣਾ ਨਾਲ ਹੀ। ਹੋਰ ਜੇ ਭਾਜੀ ਸਾਡੀ ਚੀਜ਼ ਗਿਫਟ ਕਰਨਗੇ, ਲੈਣਗੇ ਤਾਂ ਅਸੀਂ ਆਉਣਾ, ਨਹੀਂ ਤਾਂ ਅਸੀਂ ਆਉਣਾ ਹੀ ਨਹੀਂ।
ਆ ਦੇਖ ਲਓ।
ਪਿਆਰ ਮੁਹੱਬਤ ਆ, ਹੋਰ ਕੀ ਆ।
ਬਹੁਤ ਬਹੁਤ ਧੰਨਵਾਦ।
ਹਾਂ,
ਹੋਰ
ਮੈਂ ਤਾਂ ਲੈ ਲੈਣਾ ਹੁੰਦਾ, ਭਾਵੇਂ ਦੋ ਚਾਰ ਹੋਰ ਦੇ ਦਿਓ।
ਅੱਗੇ ਹੋ ਜਾ। ਆ ਅੱਗੇ ਦੇਖਣਾ।
ਫਿਰ ਤਾਂ ਪਤਾ ਹੀ ਨਹੀਂ ਸੀ।
ਹਾਂ,
ਫਿਰ ਦੋ 5 ਮਿੰਟ ਰੁਕੋ, ਦੋ ਤਿੰਨ ਹੋਰ ਫੜ ਲਿਆਉਂਦੇ ਆ।
ਅੱਛਾ, ਅੱਛਾ, ਨਾਲ ਹੀ ਵਿਕੀ ਜਾਣਾ ਸਾਰਾ ਕੁਝ।
ਉਹ ਕੈਮਰਾ ਲੱਗਾ ਨਾ।
ਆਹ ਤਾਂ ਵਧੀਆ ਵਾ, ਤੇ ਅੱਗੇ ਨੂੰ ਹੋ ਜਾ। ਹਾਂ, ਦੱਸ।
ਉਹਨੂੰ ਸ਼ਰਮ ਆਉਂਦੀ ਆ।
ਆ ਨਹੀਂ
ਆਪਣੇ ਵਰਗੀ ਬਣਾਓ ਇਹਨੂੰ ਪਹਿਲਾਂ।
ਨਾ, ਸਹੀ ਗੱਲ ਆ।
ਨਾ, ਇਹਨਾਂ ਨੂੰ ਤਾਂ ਮੈਂ ਲਾਉਂਦੀ ਨਹੀਂ। ਨਾ
ਚਲੋ।
ਹਾਂ।
ਹੁਣ ਜਾਓ, ਬਾਏ ਬਾਏ, ਬਸ ਰੱਖ ਲਈ ਅਸੀਂ
ਹਾਂ।
ਹਾਂ, ਚਲੋ ਠੀਕ ਆ।
ਆਪਣੀ ਭੈਣ ਰੱਖ ਲਈ ਆ, ਬਸ ਤੁਸੀਂ ਜਾਓ।
ਚਲੋ ਆਇਓ ਭਾਜੀ ਹੁਣ ਤੁਸੀਂ ਵੀ।
ਠੀਕ ਹੈ ਜੀ, ਠੀਕ ਹੈ।
ਨਾ ਨਾ ਜੀ, ਨਾ ਜੀ, ਲੱਗੂਗਾ
ਉਹ ਰੋਣ ਲੱਗ ਗਈ ਤੁਹਾਡੀ।
ਕੋਈ ਨਹੀਂ, ਕੋਈ ਨਹੀਂ।
ਛੱਡ ਆਵਾਂਗੇ, ਕੋਈ ਨਾ, ਫਿਰ ਦੂਰ ਨਹੀਂ ਹੈਗੇ।
ਚਲੋ ਠੀਕ ਆ, ਓਕੇ, ਬਾਏ ਬਾਏ ਬਾਏ।
ਹੂੰ।
ਚਲੋ ਗੱਡੀ ਵਿੱਚ ਰਵਾਈ ਕਰ ਲੱਗ।
ਚਲੋ ਬਾਏ। ਚਲੋ
ਠੀਕ ਹੈ ਭਾਜੀ।
ਲਓ ਜੀ, ਆਪਾਂ ਨੂੰ ਆਏ ਸੀ ਆਪਣੇ ਫੈਨ ਮਿਲਣ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦੱਬ ਕੇ ਪਿਆਰ ਦਿਆ ਕਰੋ ਜੀ। ਤੁਹਾਨੂੰ ਜਿਵੇਂ ਕਿ ਪਤਾ ਹੀ ਆ। ਆ ਜਾਓ ਜੀ, ਆਪਾਂ ਹੁਣ ਘਰੇ ਜਾ ਕੇ ਗੱਲਾਂ ਕਰਦੇ ਆ। ਆ ਜਾਓ, ਦਿਖਾਉਂਦੇ ਆਪਾਂ। ਰਹਿਣ ਦੇ, ਰਹਿਣ ਦੇ।
ਮੰਮੀ ਮੈਨੂੰ।
ਲਓ ਜੀ, ਆਪਾਂ ਨੂੰ ਆ ਕੇ ਗਏ ਆ ਜੀ ਲੋਹੜੀ ਦੇ ਕੇ ਪੰਜਾਬੀ ਕਪਲ ਭੈਣ ਆਏ ਸੀ ਆਪਣੇ, ਤੇ ਹੁਣ ਆਪਾਂ ਦੇ ਕੇ ਆਉਨੇ ਆ ਵੀ ਆਪਣੀ ਜਠਾਣੀ ਨੂੰ। ਤੁਹਾਨੂੰ ਪਤਾ ਪਹਿਲਾਂ ਚੀਜ਼ ਜੇ ਹੁਣ ਕੋਈ ਭੈਣ ਭਰਾ ਘਰੇ ਲੈ ਕੇ ਆਵੇ ਤਾਂ ਫਿਰ ਭੈਣ ਭਰਾ ਨੂੰ ਹਨਾ ਪਹਿਲਾਂ ਦੇ ਕੇ ਆਓ, ਜਿਨ੍ਹਾਂ ਦਾ ਆਪਣਾ ਪਿਆਰ ਬਣਿਆ ਉਹਨਾਂ ਨੂੰ ਚੀਜ਼ ਪਹਿਲਾਂ ਦੇ ਕੇ ਆਓ, ਬਾਕੀਆਂ ਨੂੰ ਬਾਅਦ ਚ ਵੇਖੀ ਜਾਊ, ਘਰੇ ਮਿਲੇ ਨਾ ਮਿਲੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਖਾਣ ਪਿੱਛੇ ਨਹੀਂ ਜਾਣਾ ਚਾਹੀਦਾ। ਲਓ ਜੀ, ਆਪਣੀ ਆਈ ਆ ਭੈਣੇ ਲੋਹੜੀ, ਆਪਾਂ ਨੂੰ ਦੇ ਕੇ ਗਈ ਭੈਣ ਆਪਣੀ ਲੋਹੜੀ, ਤੇ ਲੋਹੜੀ ਖਾਓ ਜੀ। ਤੇ ਸਾਰੇ ਜਾਣੇ ਦੱਸਿਓ ਜੀ, ਆ ਜੀ ਆ ਮੇਰੀ ਜਠਾਣੀ। ਮਾੜਾ ਚੰਗਾ ਨਾ ਬੋਲਿਆ ਕਰੋ, ਫੇਰ ਨਾ ਕਿ ਤੁਸੀਂ ਕਹਿੰਦੇ ਮਾੜਾ ਚੰਗਾ ਬੋਲਿਆ ਕਰੋ, ਤੁਸੀਂ ਐਵੇਂ ਕਿਉਂ ਬੋਲਦੇ ਹੁੰਦੇ ਆ ਕਿਸੇ ਨੂੰ? ਇਦਾਂ ਨਹੀਂ ਕਹੀਦਾ ਹੁੰਦਾ। ਦਿਨ ਤਿਉਹਾਰ ਆਇਆ, ਇਦਾਂ ਕਦੇ ਵੀ ਨਹੀਂ ਕਿਸੇ ਨੂੰ ਕਹੀਦਾ ਹੁੰਦਾ। ਮੈਂ ਤੁਹਾਨੂੰ ਰੋਜ਼ ਸਮਝਾਉਣੀ ਆ, ਪਰ ਤੁਸੀਂ ਕਿੱਥੇ ਸਮਝਣ ਵਾਲੇ ਆ, ਹਨਾ? ਇਦਾਂ ਕਦੇ ਨਹੀਂ ਸਮਝੀਦਾ ਹੁੰਦਾ ਹੈਗਾ, ਕੋਈ ਵੀ ਗਲਤ ਨਹੀਂ ਕਦੇ ਵੀ ਕਿਸੇ ਨੂੰ ਬੋਲੀਦਾ। ਦਿਨ ਤਿਉਹਾਰ ਵਾਹਿਗੁਰੂ ਦਾ ਨਾਂ ਲਿਆ ਕਰੋ। ਤੇ ਜਿਵੇਂ ਕਿ ਹੁਣ ਮੇਰੇ ਤੋਂ ਅਕਲ ਲੈ ਲਿਆ ਕਰੋ, ਨਹੀਂ ਕਿਸੇ ਨੂੰ ਅਕਲ ਹੈਗੀ ਨਾ ਤਾਂ ਮੇਰੇ ਤੋਂ ਸਿੱਖ ਲਿਆ ਕਰੋ। ਹੁਣ ਦੇਖੋ, ਮੈਨੂੰ ਭੈਣ ਲੋਹੜੀ ਦੇ ਕੇ ਗਈ ਮੇਰੀ, ਚਾਹੇ ਤੁਸੀਂ ਮੇਰੇ ਪੇਕਿਆਂ ਚੋਂ ਲਾ ਲਓ, ਚਾਹੇ ਤੁਸੀਂ ਮੇਰੇ ਕੋਈ ਵੀ ਲਾ ਲਓ, ਮਤਲਬ ਕਿ ਆਲ ਇੰਡੀਆ ਮੇਰਾ ਪੇਕਾ ਹੀ ਸਮਝੋ ਤੁਸੀਂ। ਹੁਣ ਕੋਈ ਚੱਕਰ ਵਾਲੀ ਗੱਲ ਨਹੀਂ ਕਿ ਨਹੀਂ? ਸਹੁਰਿਆਂ ਦਾ ਘਰ ਤਾਂ ਬਸ ਲਾਗੇ ਹੀ ਆ, ਬਾਕੀ ਤਾਂ ਪੇਕਾ ਹੀ ਹੁੰਦਾ ਕਿ ਨਹੀਂ? ਕੋਈ ਚੱਕਰ ਨਹੀਂ ਆ, ਕਿਉਂਕਿ ਆਪਣੇ ਭੈਣ ਭਰਾ ਵਾ। ਤੇ ਮੈਂ ਫਿਰ ਮੁੜ ਕੇ ਪਤਾ ਕੀ ਕੀਤਾ, ਮੈਂ ਹੁਣ ਪਹਿਲਾਂ ਖੋਲ੍ਹੀ ਆ, ਮੈਂ ਵੇਖਿਆ ਵੀ ਮੂੰਗਫਲੀ ਰੇੜੀਆਂ ਆਈਆਂ ਜੀ। ਤੇ ਮੈਂ ਫਿਰ ਪਹਿਲਾਂ ਪਾਈ ਪਲੇਟ 'ਚ, ਮੈਂ ਕਿਹਾ ਪਹਿਲਾਂ ਤਾਂ ਦੀਦੀ ਨੂੰ ਦੇ ਕੇ ਆਈਏ ਆਪਣੀ ਨੂੰ, ਤੇ ਦੀਦੀ ਨੂੰ ਖਵਾ ਕੇ ਤੇ ਫੇਰ ਆਪਾਂ ਹੁਣ ਵੇਖਾਂਗੇ ਜਾ ਕੇ ਵੀ ਮਿੱਠੀਆਂ ਕਿ ਕੌੜੀਆਂ ਆ ਦੇ ਕੇ ਗਏ, ਹਨਾ। ਹੁਣ ਭਾਈ ਆਪਾਂ ਨੂੰ ਤਾਂ ਪਤਾ ਨਹੀਂ ਹੁਣ ਵੀ ਮਿੱਠੀਆਂ ਕਿ ਕੌੜੀਆਂ, ਹੁਣ ਵੇਖਦੇ ਆ ਖਾ ਖੂ ਕੇ ਜਾ ਕੇ। ਆਜੋ, ਤੁਹਾਨੂੰ ਦਿਖਾਉਣੀ ਆ ਹੁਣ ਮੈਂ। ਲਓ ਜੀ, ਮੈਂ ਹੁਣ ਦੀਦੀ ਨੂੰ ਆ ਕੇ ਦੇ ਕੇ ਆਈ ਆ ਵੀ ਲੋਹੜੀ ਜਿਹੜੀ ਆਪਣੀ ਆਈ ਸੀ। ਤੇ ਆ ਹੁਣ ਨਿਆ ਬਾਲ ਲਈ ਆ ਅੱਗ ਤੇ ਆਪਾਂ ਸੇਕਾਂਗੇ ਅੱਗ। ਤੇ ਆਪਾਂ ਬਹਿ ਗਏ ਆ ਜੀ ਗਲੀ ਦੇ ਵਿੱਚ ਤੇ ਹੁਣ ਚੱਲਦੇ ਆਂ ਆਪਾਂ। ਤੇ ਹੁਣ ਆਪਾਂ ਵੀ ਜੇ ਕੋਈ ਭੈਣ ਭਰਾ ਪਿਆਰ ਨਾਲ ਚੀਜ਼ ਦੇ ਕੇ ਜਾਵੇ ਤੇ ਉਹਨੂੰ ਮਾੜਾ ਜਿਹਾ ਖਾਣਾ ਜ਼ਰੂਰੀ ਚਾਹੀਦਾ। ਬਾਕੀ ਤਾਂ ਚਲੋ ਆਪਾਂ ਹੀ ਖਾਣੀ ਹੁੰਦੀ ਐ, ਇਹੋ ਜਿਹੀ ਗੱਲ ਨਹੀਂ ਹੁੰਦੀ ਹੈਗੀ, ਪਰ ਮਾੜਾ ਮੋਟਾ ਦੇਖੋ ਹੁਣ ਮੈਂ ਤੁਹਾਡੇ ਸਾਹਮਣੇ ਖਾਊਂਗੀ, ਆਹ ਦੇਖੋ। ਤੇ ਤੁਸੀਂ ਵੀ ਭੈਣ ਭਰਾ ਖਾ ਸਕਦੇ ਆ ਜੀ, ਠੀਕ ਆ ਨਾ ਜੀ? ਤੁਸੀਂ ਵੀ ਖਾ ਸਕਦੇ ਆ, ਖਾ ਲਓ ਸਾਰੇ ਜਾਣੇ। ਤੁਹਾਡੇ ਤੋਂ ਬਿਨਾਂ ਮੈਂ ਇਕੱਲੀ ਕਿੱਦਾਂ ਖਾ ਸਕਦੀ ਆ ਨਾ? ਤੁਸੀਂ ਵੀ ਖਾਓ, ਖਾ ਲਓ, ਖਾ ਲਓ, ਕੋਈ ਚੱਕਰ ਨਹੀਂ। ਲਓ ਜੀ, ਆਪਾਂ ਆਹ ਦੇਖੋ ਮੂੰਗਫਲੀ ਖਾਂਦੇ ਆ ਹੁਣ। ਵਾਹ ਵਾਹ ਵਾਹ, ਕਿੰਨੀਆਂ ਮਿੱਠੀਆਂ ਭੈਣੇ, ਇੰਨਾ ਪਿਆਰ, ਕਿਆ ਬਾਤ ਆ ਭੈਣੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ, ਖੁਸ਼ੀਆਂ ਮਾਣੋ, ਵਾਹਿਗੁਰੂ ਤੁਹਾਨੂੰ ਤਰੱਕੀ 'ਚ ਰੱਖੇ ਜੀ। ਤੇ ਬਾਕੀ ਸਾਰੇ ਭੈਣ ਭਰਾ ਇਹ ਜ਼ਰੂਰ ਦੱਸਿਓ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਸਾਰਾ ਬਲੌਗ ਦੇਖ ਕੇ, ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ ਜੀ, ਠੀਕ ਆ ਨਾ ਜੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਹੈਪੀ ਲੋਹੜੀ ਜੀ। ਮੈਨੂੰ ਤਾਂ ਲੋਹੜੀ ਮਿਲ ਗਈ ਆ, ਹੁਣ ਤੁਸੀਂ ਮੈਨੂੰ ਦੱਸਿਓ ਵੀ ਤੁਹਾਡੀ ਲੋਹੜੀ ਆ ਗਈ ਆ ਕਿ ਨਹੀਂ ਆ ਗਈ। ਮੈਨੂੰ ਤਾਂ ਦੋ ਬੰਨਿਓਂ ਆ ਗਈ ਲੋਹੜੀ ਭਾਈ। ਹਾਂ।